ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਆਪਾਂ ਅੱਜ ਵਲੌਗ ਬਣਾਉਣ ਲੱਗੇ ਹਾਂ, ਵਿਆਹ ਤੇ ਆਏ ਸੀ। ਮੈਂ ਕਿਹਾ ਚਲੋ ਅੱਜ ਸਾਰੀ ਟੀਮ ਨੂੰ ਮਿਲਣਾ, ਸਾਡੀ ਚੋਹਲਾ ਸਾਹਿਬ ਟੀਮ ਸਾਰੀ ਆਈ ਅੱਜ ਤੇ ਸਾਰਿਆਂ ਨੇ ਇਕੱਠੇ ਹੋਏ ਆ। ਮੈਂ ਕਿਹਾ ਨਾਲੇ ਗੱਪਸ਼ਪ ਮਾਰਦੇ ਆ, ਨਾਲੇ ਵਲੌਗ ਬਣ ਜਾਂਦਾ, ਤੁਹਾਡੇ ਨਾਲ ਵੀ ਗੱਲਾਂ ਬਾਤਾਂ ਕਰਦੇ ਆ। ਮੁੰਡੇ ਸਾਰੇ ਆਏ ਹੋਏ ਆ। ਇਹ ਹੈਗਾ ਜੀ ਤੂਤਾ ਰਾਣੀ ਵਾਲਾ। ਕੀ ਹਾਲ ਚਾਲ ਆਪਣੀ ਟੀਮ ਦਾ ਜਾਫੀ?
ਓਕੇ ਸਾਰੇ।
ਉਸ ਤੋਂ ਬਾਅਦ ਇਹਨੂੰ ਤੁਸੀਂ ਜਾਣਦੇ ਹੀ ਆ, ਵਿਆਹ ਆਪਾਂ ਇਹਨਾਂ ਦੇ ਆਏ ਆ।
ਆਪਣੇ ਵਿਆਹ, ਧੰਨਵਾਦ ਭਰਾਵਾਂ ਦਾ ਵਿਆਹ ਤੇ ਆਉਣ ਲਈ।
ਸ਼ੇਰ ਦੇ ਭਰਾ ਦਾ ਵਿਆਹ ਹੀ ਆ ਤੇ।
ਆਪਣੇ ਭਰਾ ਦਾ ਵਿਆਹ।
ਤੇ ਸਾਰੇ ਜਣੇ ਆ। ਆਹ ਜਿਹੜੇ ਇਹਨਾਂ ਦਾ ਜ਼ਿੰਦਗੀ ਅਸੂਲ ਆ, ਇਹ ਕਦੀ ਨਹੀਂ ਟਾਈਮ ਨਾਲ ਆਏ। ਆਹ ਜਿਹੜੇ ਬੰਦੇ ਆ, ਆ 3 ਵੱਜ ਗਿਆ ਤੇ ਅਜੇ ਆ ਗਏ ਚਾਹ ਪੀਣ ਦੇ, ਵੇਖ ਲਓ ਵਿਆਹ ਦੇ।
ਦੂਰ ਪੈਂਦਾ ਸੀ ਭਲਵਾਨ ਜੀ।
ਇਹ ਨਾਲ ਡਾਕਟਰ ਇਹ ਸਾਡੀ ਟੀਮ ਦੇ ਫਿਜ਼ੀਓਥੈਰੇਪੀ ਡਾਕਟਰ ਸ਼ੁਭਮ, ਸ਼ੁਭਮ ਸ਼ਰਮਾ ਡਾਕਟਰ।
ਫਿਜ਼ੀਓਥੈਰੇਪੀ ਵਾਲੇ ਆਏ। ਫਰੋਮ ਬਿਆਸ।
ਇਹ ਸਾਡੀ ਜਿਵੇਂ ਟੀਮ ਦੇ ਵਿੱਚ ਕਿਤੇ ਵੀ ਮੈਨੇਜਮੈਂਟ ਕਰਦੇ, ਕਿਤੇ ਲੋੜ ਪੈਂਦੀ ਹੈ ਕਿਸੇ ਦੀ, ਕੋਈ ਛੋਟੀ ਮੋਟੀ ਇੰਜਰੀ ਆਉਂਦੀ ਆ ਤੇ ਫਿਜ਼ੀਓਥੈਰੇਪੀ।
ਮੈਨੇਜਮੈਂਟ ਕਰਦੇ ਪੂਰੀ। ਸੱਤ ਜੱਫੇ ਵਾਲਾ ਵੀ ਵਿੱਚ ਵਾ ਜੀ।
ਸੱਤ ਜੱਫੇ। ਆਹ ਸਾਡੀ ਟੀਮ ਦਾ ਜਾਫੀ ਆ, ਇਹਦਾ ਰਿਕਾਰਡ ਆ, ਇਹਨੇ ਨਿਕਲਿਆ ਕੱਲ ਕੇ ਪਰਸੋਂ ਬੈਟ, ਆਂਦਾ ਸੱਤ ਮੈਂ ਜੱਫੇ ਮੈਂ ਪਾਏ ਆ, ਸੱਤ ਮੇਰੇ ਨਾਲ ਦੇ ਨੇ ਪਾਏ ਆ।
ਗੱਲ ਦੱਸੋ ਤੁਸੀਂ ਜਿਹੜੀ ਸੱਚੀ ਹੋਏ।
ਸੱਚੀ, ਮੈਂ ਇਹ ਜੱਫਾ ਪਾਇਆ ਜੀ ਇੱਕ।
ਪਾਇਆ ਤੇ ਨਾਲ ਡੰਡੀ ਡੇਢ ਵਾਲੀ।
ਇਹ ਉਦਾਂ ਬਣਾ ਲਈ। ਸੱਤ ਜੱਫੇ, ਮੈਂ ਤੇਰੇ ਯਕੀਨ ਨਹੀਂ ਹੁੰਦਾ ਤੂੰ ਸੱਤ ਜੱਫੇ ਪਾਏ ਆ।
ਜੱਫੇ ਪਾ ਕੇ ਤੇ ਅਸੀਂ ਮੈਚ ਹਾਰ ਗਏ ਸੈਕਿੰਡ।
15 ਜੱਫੇ ਪਾ ਕੇ।
ਹਾਂ।
ਮਤਲਬ ਰੇਡਰ ਕਿਹੜੇ ਸੀ ਤੁਹਾਡੇ ਗਾੜੀ?
ਰੇਡਰ ਫਿਰ ਜੱਸਿਆ ਕਿ ਮੇਰੇ ਨੂੰ ਵੀ ਕੱਟ ਕੇ ਰੇਡਰ।
ਵਧੀਆ ਸੀ ਪਰਮ ਕਾਲੋ।
ਜੱਸੇ ਨੂੰ ਵੀ ਕੱਟ ਕੇ ਰੇਡਰ। ਫਿਰ ਅੱਠ ਅੱਠ ਖਾਧੇ ਹੋਣੇ ਇੱਕ ਜਣੇ ਨੇ।
ਮੈਂ ਇੱਕੋ ਦਿਨ ਹੀ ਛੇ ਖਾਧੇ ਭਲਵਾਨ ਜੀ, ਇੱਕੋ ਦਿਨ ਹੀ।
ਇੱਕੋ ਦਿਨ ਹੀ ਛੇ ਖਾਧੇ, ਉਸ ਤੋਂ ਬਾਅਦ ਮੈਂ ਕਿਹਾ ਜੱਫਾ ਨਹੀਂ ਖਾਂਦਿਆ ਮੈਂ।
ਉਦੋਂ ਨੇ ਸੱਤ ਖਾਧੇ ਤੇ ਜਦੋਂ ਫਰੰਦੀਪੁਰ ਨਾਲ ਮੈਚ ਸੀ, ਛੇ ਖਾਧੇ ਸੀ ਇਹਨੇ।
ਪੱਕੀ ਗੱਲ ਆ?
ਬਾਅਦ ਦੋ।
ਪੰਜ, ਪੰਜ।
ਆਹੋ।
ਪੰਜ ਰੇਡਾਂ 17। ਰੇਡਾਂ 17। ਉਹ ਸਾਲਿਆਂ ਨੇ ਤੇ ਭੱਲੇ ਪਾਈਆਂ।
ਨਹੀਂ, ਤੂੰ ਪਹਿਲਾਂ ਇਹ ਦੱਸ, ਤੂੰ ਇੰਨੀ ਲੇਟ ਕਾਹਤੋਂ ਆਇਆ? 3 ਵਜੇ ਆ ਕੇ ਤੂੰ ਚਾਹ ਪੀਂਦਾ ਜੇ, ਤੁਹਾਨੂੰ ਕੋਈ ਸ਼ਰਮ ਜਿਹਾ ਹੈਗੀ ਕਿ ਨਹੀਂ?
ਹਾਂਜੀ, ਉਹ
ਵਿਆਹ ਤੈਨੂੰ ਮੁੰਡੇ ਨੇ ਸੱਦ ਹੀ ਲਿਆ ਤੇ।
ਦੂਰ ਬੜਾ ਪੈਂਦਾ ਭਲਵਾਨ ਜੀ, ਸਫ਼ਰ ਬਹੁਤ ਜ਼ਿਆਦਾ ਵਾ।
ਮਹੀਨਾ ਹੋ ਗਿਆ ਰੋਜ਼ ਕਹਿਣ ਡਿਆ ਵੀਰ ਵਿਆਹ ਨੂੰ ਆਉਣਾ ਬਾਈ।
ਆਹ ਖਾਓ ਸੈਲਡ, ਆਹ ਚੀਜ਼ ਵਧੀਆ। ਤੇ ਲਓ ਜੀ, ਆਪਣੀ ਟੀਮ ਅੱਜ ਬੜੇ ਟਾਈਮ ਬਾਅਦ ਸਾਰੇ ਵਿਆਹ ਵੇਖ ਰਹੇ ਇਕੱਠੇ, ਤੇ ਮੈਂ ਕਿਹਾ ਚਲੋ ਵੀਡੀਓ ਬਣਾਉਣੇ ਆ, ਗੱਪਸ਼ਪ ਮਾਰਦੇ ਆ। ਹੋਰ ਕਿਵੇਂ ਆ ਆਪਣੀ ਟੀਮ ਦੇ ਮੈਚਾਂ ਬਾਰੇ ਵੀ ਦੱਸ ਦਿਓ।
ਮੈਚ ਬਹੁਤ ਜ਼ਿਆਦੇ ਆ ਰਹੇ, ਖੇਡੇ।
ਮੈਚ ਕਿ ਸਾਨੂੰ ਕੋਈ ਨਹੀਂ ਕਹਿ ਰਿਹਾ।
ਵਿਆਹ ਜ਼ਿਆਦੇ ਆ ਰਹੇ ਆ।
ਹੈਂ?
ਵਿਆਹ ਜ਼ਿਆਦੇ ਆ ਰਹੇ।
ਨਹੀਂ ਭਲਵਾਨ ਜੀ, ਤੁਸੀਂ ਅਜੇ ਤੱਕ ਆਪਣੀ ਚੋਹਲਾ ਸਾਹਿਬ ਦੀ ਟੀਮ ਵੱਲੋਂ ਕਿੰਨੇ ਮੈਚ ਫੜੇ ਆ?
ਮੈਚ ਮੈਂ ਇੱਕ ਹੀ ਫੜਿਆ ਗਰਮੀਆਂ
ਉਹ ਪਿੰਡ ਹੀ, ਪਿੰਡ ਹੀ ਭਾਜੀ।
ਹੈਂ? ਇਹਦੇ ਪਿੰਡ ਹੀ?
ਪਿੰਡ ਦੇ ਕੋਲੇ।
ਇਹਨਾਂ ਦਾ ਤੁਹਾਡਾ ਨਾ ਇੰਨਾ ਮੰਦਾ ਲੱਗਾ ਹੋਇਆ, ਮਹਾਰਾਜ ਮਿਹਰ ਕਰੇ ਜਲਦੀ ਖੇਡਣ ਲੱਗਾ ਮੈਂ, ਤਾਂ ਤੁਹਾਨੂੰ ਕੋਈ ਸਾਈ ਨਹੀਂ ਦਿੰਦਾ ਕੋਈ, ਇਹਨਾਂ ਨੂੰ ਮੰਗਾ ਵੀ ਨਹੀਂ ਕਹਿੰਦੇ ਉਹਨੂੰ ਕੋਈ, ਤੂੰ ਵੀ ਖੇਡਣ ਲੱਗ, ਤੇ ਬੜਾ ਮੰਦਾ ਲੱਗਾ ਇਹਨਾਂ ਦਾ।
ਕੰਮ ਹੋ ਗਿਆ ਕਿ ਮੁੱਕ ਗਏ ਆ ਤੇ ਜਿਲਤ ਤੇ ਦੁਬਾਰਾ ਮੈਚ ਦਿਖਾਉਂਦਾ ਆ।
ਹੈਂ?
ਉਹ ਨਹੀਂ, ਇੱਕ ਦਿਨ ਹਾਸੇ ਵਾਲੀ ਗੱਲ ਆ ਨਾ।
ਹਾਂ।
ਜੱਸੇ ਨੂੰ ਮੈਚ ਭੇਜੇ ਬਾਪੂ ਨੇ ਤੇ ਜੱਸਾ ਕਹਿੰਦਾ, "ਇਹ ਬਾਪੂ ਜੀ ਫੇਰ ਛੁੱਟੀਆਂ ਵਾ ਤੇ ਅੱਛਾ ਬਾਕੀ ਮੈਚ ਆ ਸਾਰੇ।"
ਦੋ ਹੀ ਬਸ ਮੈਚ।
ਦੋ ਹੀ ਮੈਚ ਸੀ। ਹੁਣ ਐਡੀ ਲੰਮੀ ਲਿਸਟ ਐਡੇ ਭੇਜੇ।
1 ਅਕਤੂਬਰ ਤੋਂ ਸ਼ੁਰੂ ਹੋ ਗਏ ਘਰੇ।
ਬਾਪੂ ਜੀ, ਇਹ
ਜਿਹੜਾ ਮੈਚ ਨਹੀਂ ਚੋਹਲੇ ਤਿੰਨ ਕੁ ਕੈਂਸਲ ਹੋਏ।
ਹਾਂ, ਉਦੋਂ ਆਹੋ, ਉਦੋਂ ਬੜਾ ਜੀ ਨੂੰ ਕੋ ਹੁੰਦਾ ਇਹਨਾਂ ਦੇ।
ਫੀਲਿੰਗ ਜੀ ਲੈਣੀ ਵੀ ਮੈਚ ਆ।
ਹਾਂ, ਵਾਹਵਾ ਚਿਰ ਬਾਅਦ ਕਿਤੇ ਆਇਆ ਮੈਚ।
ਬਾਪੂ ਨੇ 10 ਕੁ ਵਜੇ ਕਹਿ ਦੇਣਾ ਉਹ ਕੈਂਸਲ ਹੈ।
ਮੀਂਹ ਪੈ ਗਿਆ। ਆਹੋ, ਦੋ ਤਿੰਨ ਮੈਚ ਚੋਹਲੇ ਕੈਂਸਲ ਹੀ ਮੀਂਹ ਨਾਲ ਹੀ ਹੋ ਗਏ। ਉੱਤੋਂ ਮੈਚ ਨਹੀਂ ਕੋਈ, ਉੱਤੋਂ ਜਿਹੜਾ ਹੈਗਾ ਸੀ ਉਹ ਵੀ ਮੀਂਹ ਨਾਲ ਕੈਂਸਲ।
ਬਹੁਤ ਮੰਦਾ ਲੱਗਾ।
ਬਹੁਤ ਮੰਦਾ ਲੱਗਾ ਟੀਮ ਦਾ। ਚਲੋ ਵਾਹਿਗੁਰੂ ਮਿਹਰ ਕਰੇ, ਜਲਦੀ ਭਰਾ ਵਾਪਸੀ ਕਰਨ। ਕੱਲ੍ਹ ਨੂੰ ਕਿੱਥੇ ਮੈਚ ਆ?
ਕੱਲ੍ਹ ਆਪਣੇ ਕੋਲ ਹਾਰਨੀਆਂ ਗੁਰਦਾਸਪੁਰ।
ਗੁਰਦਾਸਪੁਰ ਚ ਹਾਰਨੀਆਂ ਆਪਣੀ ਟੀਮ ਖੇਡਣੀ ਆ, ਚਾਰ ਆਲ ਓਪਨ ਦੇ ਟੀਮਾਂ ਦੇ ਮੈਚ ਆ। ਕੱਲ੍ਹ ਨੂੰ ਵਧੀਆ ਖੇਡਦੇ ਹੋ। ਕੱਲ੍ਹ ਨੂੰ ਜੇ ਤੁਸੀਂ ਨੰਬਰ ਪਾਓਗੇ, ਆਓਗੇ ਫਸਟ, ਤੁਹਾਨੂੰ ਕੋਈ ਸਾਈ ਆ ਜਾਊਗੀ। ਤੋਤਿਆ ਕੱਲ੍ਹ ਮਾਰਚ ਵਿੱਚ ਬੂਥੇ ਲੱਗੇ ਦੇ।
ਭਾਜੀ ਇਹ ਕਹਿੰਦੇ ਆ ਵੀ ਤੂੰ ਮੈਚ ਹਰਾਉਣਾ ਵਾ, 22 ਟੱਚ ਲੈ ਕੇ ਇੱਕ ਜੱਫਾ ਦੋ ਪਾਉਣਾ। ਕੱਲ੍ਹ ਨੂੰ ਮੈਂ ਨਹੀਂ ਖੇਡਣਾ, ਇਹਨਾਂ ਨਾਲ ਮੈਚ ਵੇਖਣਾ ਵਾ।
ਤੇ ਜੇ ਕਿਤੇ ਜਿੱਤ ਗਏ ਨਾ, ਤੈਨੂੰ ਸੱਚੀ ਤੈਨੂੰ ਖੇਡਣਾ ਤੂੰ। ਫੇਰ ਤੈਨੂੰ ਬਾਅਦ ਨਾਲ ਖਿਡਾਉਣਾ ਵੀ ਨਹੀਂ ਹੂੰ, ਜੇ ਜਿੱਤ ਗਏ ਜੇ। ਪੱਕੀ ਗੱਲ ਆ? ਚੱਲ ਸ਼ਰਤ ਲੱਗ ਗਈ ਆ।
ਫਾਈਨਲ 'ਚ ਜਾਵਾਂਗੇ।
ਬਾਜੂ, ਅੱਜ ਤਾਂ ਚੈਲੰਜ ਹੋ ਗਿਆ ਜੀ।
ਕਹਿੰਦਾ ਇਹ ਨਾ ਕਿਤੇ ਸੁੱਖ ਲੈ ਬਾਬੇ ਸ਼ਹੀਦਾਂ ਦੇ ਕਿਤੇ ਕੋਲ।
ਵੀ ਜਿੱਤਣ ਨਾ।
ਜਿੱਤਣ ਇਹ ਨਾ ਮੈਨੂੰ ਨਹੀਂ ਟਿਕਣ ਦੇਣਾ।
ਕਹਿੰਦਾ ਇਹ ਪ੍ਰਸ਼ਾਦ ਸੁੱਖਿਆ ਹੋਵੇ।
ਸਹੀ ਗੱਲ ਆ।
ਨਹੀਂ, ਜੇ ਤੁਸੀਂ ਕੱਲ੍ਹ ਜਿੱਤ ਗਏ ਤੇ ਇਹਨੂੰ ਮਹੀਨਾ ਘਰੇ ਪਾਵਾਂਗੇ, ਇਹਨੂੰ ਖਿਡਾਉਣਾ ਨਹੀਂ ਬਾਅਦ। ਇਹਦੀ ਜ਼ੁਬਾਨ ਕਾਲੀ ਫਿਰ।
ਲਾਲਚੀਆ ਰੱਖਣਾ ਟੀਮ ਦਾ ਇਹ।
ਸਾਡੇ ਚ ਮੇਰੇ ਹਿਸਾਬ ਨਾਲ 15 ਟੱਚ ਲੈਣ ਵਾਲਾ ਜਾਫੀ ਨਹੀਂ ਕੋਈ ਹੈਗਾ ਨਾ। ਤਿੰਨ ਤਿੰਨ ਚਾਰ ਚਾਰ ਟੱਚ ਲੈਣ ਵਾਲਾ, ਦੋ ਦੋ ਜੱਫੇ ਪਾਉਣ ਵਾਲਾ।
ਇੱਧਰ ਆ ਸਾਡਾ ਮਾਲਿਆ ਕੱਲਾ ਹੀ 20-20 ਲੈਂਦਾ, ਜੱਫੇ ਨੇ ਭਾਵੇਂ ਨਾ ਹੀ ਭਾਵੇਂ। ਕੀ ਨਾ ਸਾਡੀ ਟੀਮ ਦਾ ਚੱਕਰ ਇਹ ਵੀ ਬੰਦੇ ਨਾ ਇੰਜਰਡ ਜ਼ਿਆਦਾ ਹੋਏ ਆ, ਜਿਵੇਂ ਤੁਹਾਨੂੰ ਪਤਾ ਵੀ ਮੇਰੇ ਸੱਟ ਲੱਗੀ ਆ, ਇੱਕ ਸਾਡਾ ਲੜਾਕੂ ਜਹਾਜ਼ ਆ ਜਿਹਨੂੰ ਕਰਨ ਔਜਲਾ ਵੀ ਕਹਿ ਦਿੰਦੇ ਕਬੱਡੀ ਦਾ, ਤੇ ਇਹ ਵੀ ਸਾਡਾ ਵੀਰ ਇੰਜਰਡ ਆ ਤੇ ਸਾਡੇ ਦੋਵਾਂ ਦੇ, ਇਹਦੇ ਮੋਢੇ ਦੀ ਸਰਜਰੀ ਹੋਈ ਆ, ਮੇਰੇ ਹੋਈ ਗੋਡੇ ਦੀ ਸਰਜਰੀ। ਉਹਦਾ ਕਰਕੇ ਬਸ ਅਸੀਂ 2-2.5 ਮਹੀਨਾ ਤੱਕ ਲੱਗਣਾ ਖੇਡਣ, ਫੇਰ ਦੁਬਾਰਾ ਸਾਈਆਂ ਆਉਣਗੀਆਂ। ਕੋਈ ਨਹੀਂ, ਵਾਹਿਗੁਰੂ ਕੀ ਉਹਨੂੰ ਉਹਨਾਂ ਦੇ ਫੇਰ ਦੁਬਾਰਾ ਦਿਨ ਆਉਣਗੇ ਵਾਪਸ। ਟੀਮ ਸਾਡੀ ਤੋਂ ਮੈਚ ਆਉਣਗੇ, ਨਹੀਂ ਤੇ ਹੁਣ ਤੇ ਕੋਈ ਕਹਿੰਦਾ ਹੀ ਨਹੀਂ ਆ।
ਬੰਦੇ ਹੀ ਪੁੱਛਦੇ ਰਹਿੰਦੇ ਆ।
ਹੈਂ?
ਬੰਦੇ ਪੁੱਛਦੇ ਸਾਈ ਦੇ।
ਚੱਲ ਕੱਲ੍ਹ ਨੂੰ ਸਾਡੀ ਟੀਮ, ਤੁਸੀਂ ਸਾਰੇ ਅਰਦਾਸ ਕਰਿਓ ਵੀ ਟੀਮ ਸਾਡੀ ਜਿੱਤੇ ਤੇ ਫਿਰ ਕੋਈ ਸਾਈਆਂ ਆਉਣਗੀਆਂ ਚਾਰ। ਉਹ ਡਿਮਾਂਡ ਬੜੀ ਕਰਦੇ ਆ ਨਾ ਵੀ ਪਲੇਅਰ ਆਹ ਵੀ ਪਲੇਅਰ ਲੈ ਗਿਆ, ਉਹ ਵੀ ਲੈ ਗਿਆ, ਤੇ ਪਲੇਅਰ ਜਿਹੜੇ ਸਾਡੇ ਪਲੇਅਰ ਹੈਗੇ ਆ, ਉਹ ਕਰਦੇ ਨਹੀਂ ਕੁਝ, ਉਹ ਜ਼ਿਆਦਾ ਤਕੜੇ ਆ, ਉਹ ਨੰਬਰ ਨਹੀਂ ਲੈਂਦੇ।
ਉਹ ਜ਼ਿਆਦਾ ਤਗੜੇ ਆ, ਉਹ ਪਹਿਲਾਂ ਹਾਰ ਜਾਂਦੇ, ਫਿਰ ਦੁਨੀਆ ਨੂੰ ਨਿਰਾਸ਼ ਰਹਿੰਦੀ ਵੀ ਪਹਿਲਾਂ ਕਿਉਂ ਹਾਰ ਗਏ।
ਕਣੂ ਹੋਰ ਵੀ ਕੰਮ ਹੁਣ ਬੜਾ ਚੱਲ ਪਿਆ ਨਾ, ਪਲੇਅਰ ਇੱਕ ਭਾਵੇਂ ਨਵਾਂ ਕੋਈ ਪੁਰਾਣਾ ਕੋਈ ਸੀਨੀਅਰ ਜੂਨੀਅਰ ਜਿੱਦਾਂ ਵੀ ਕੋਈ ਨਹੀਂ ਵੇਂਹਦਾ ਅੱਜ ਕੱਲ੍ਹ। ਪਲੇਅਰ ਮੂੰਹੋਂ ਪੈਸੇ ਬੜੇ ਮੰਗਦੇ ਆ। ਸ਼ੋਅ ਹੁਣ ਤੋਂ ਸਾਡੇ ਆਪਣਾ ਇੰਨਾ ਕੰਮ ਖਰਾਬ ਹੋਇਆ ਵੀ ਮਾਝੇ ਦੇ ਵਿੱਚ ਹੀ ਸ਼ੋਅ ਮੈਚ ਦਾ ਹੀ 15, 20-20 ਹਜ਼ਾਰ ਸ਼ੋਅ ਮੈਚ ਦਾ ਆਂਹਦੇ ਦੋ ਸਾਨੂੰ ਕੱਲੇ ਕੱਲੇ ਨੂੰ। ਇੱਕ ਸ਼ੋਅ ਮੈਚ ਖੇਡਣ ਤੇ 20-20 ਹਜ਼ਾਰ ਮੂੰਹੋਂ ਮੰਗੀ ਜਾਂਦੇ ਪਲੇਅਰ, ਭਾਵੇਂ ਤਕੜਾ ਵੀ ਆ ਭਾਵੇਂ ਨਵਾਂ ਮੁੰਡਾ ਵੀ ਆ, ਕਰੇ ਕੀ? ਇਹ ਬਹੁਤ ਚੱਕਰ ਚੱਲ ਰਿਹਾ ਨਾ।
ਪੈਸੇ ਬਹੁਤ ਮੰਗਣ ਡਏ ਭਲਵਾਨ ਜੀ। ਚਲੋ ਬਾਕੀ ਇਹ ਵੀ ਬਣਦੇ ਵੀ ਆ, ਕਈਆਂ ਪਲੇਅਰਾਂ ਦੇ ਬਣਦੇ ਜਿਨ੍ਹਾਂ ਦੇ ਲਾਓ।
ਨਹੀਂ, ਪਰ ਜਦੋਂ ਪਲੇਅਰ ਨੂੰ ਪਲੇਅਰ ਤੋਂ ਪੈਸੇ ਨਹੀਂ ਮੰਗਣੇ ਚਾਹੀਦੇ ਮੇਰੇ ਹਿਸਾਬ ਨਾਲ।
ਨਾਮ ਭਲਵਾਨ ਜੀ ਘੱਟ ਹੁੰਦਾ ਵਾ ਤੇ ਪਾਰਟੀਸਪੇਟ ਜ਼ਿਆਦਾ ਮੰਗ ਲੈਂਦੇ ਆ।
ਨਹੀਂ, ਪਲੇਅਰ ਤੋਂ ਪਲੇਅਰ ਨੂੰ ਨਹੀਂ ਮੰਗਣੇ ਚਾਹੀਦੇ। ਹੁਣ ਕਈਆਂ ਥਾਵਾਂ ਤੇ ਪਾਰਟੀਸਪੇਟ 50,000 ਹੁੰਦਾ ਤੇ ਇੱਕ ਬੰਦਾ ਕਹਿੰਦਾ ਮੈਂ ਇਕੱਲਾ 20,000 ਲਾਊਂਗਾ ਤੇ 12 12 ਕਿੱਦਾਂ ਭੁਗਤਾਉਣੇ ਆ? ਤੇ ਉਹ ਜੇ ਜਿੱਤ ਗਏ ਤੇ ਫਿਰ ਲੱਖ ਪ੍ਰਾਈਜ਼ ਹੋਊਗਾ, ਹਨਾ?
ਚੱਲਣ ਡਿਆ ਵੀ ਡਿਬੇਟ ਭਲਵਾਨ ਜੀ, ਦੋ ਤਿੰਨ ਗਰੁੱਪਾਂ 'ਚ ਇਹੋ ਗੱਲਾਂ ਹੋਣ ਡਈਆਂ ਵਾ ਕਿ ਪਾਰਟੀਸਪੇਟ।
ਹਾਂ, ਨਹੀਂ, ਪਲੇਅਰ ਵੀ ਗਲਤ ਆ ਕਈਆਂ ਥਾਵਾਂ ਤੇ।
ਹਾਂ, ਫਰਕ ਪੈਂਦਾ।
ਆਪਾਂ ਪ੍ਰਮੋਟਰ, ਕਈ ਪ੍ਰਮੋਟਰਾਂ ਨੂੰ ਚੱਲ ਕਹਿੰਦੇ ਆ, ਪਰ ਪਲੇਅਰ ਵੀ ਗਲਤ ਹੈਗੇ ਯਾਰ, ਮੈਂ ਜਿਹੜੇ ਮੰਨਦਾ।
ਉਹ ਤੇ ਇਦਾਂ ਇਦਾਂ ਦੇ
ਹੁਣ ਕਈਆਂ ਨੇ ਵਿੱਚ ਇਹ ਵੀ ਕਹਿਣਾ ਵੀ ਪਤਾ ਵੀ ਇਹ ਆਪ ਇਹਨਾਂ ਲੈ ਲਏ ਆ। ਅਸੀਂ ਕਦੀ, ਅਣੂ ਨੂੰ ਪੁੱਛ ਲਓ ਭਾਵੇਂ, ਅਸੀਂ ਕਦੀ ਕਰਕੇ ਗਏ ਹੀ ਨਹੀਂ, ਕਦੀ ਪੈਸੇ ਮੰਗੇ ਨਹੀਂ ਮੂੰਹੋਂ ਵੀ ਇਹ ਆਪ ਤੇ ਲੈਂਦੇ ਰਹੇ ਆ, ਹੁਣ ਦੂਜਿਆਂ ਨਵਿਆਂ ਨੂੰ ਇਦਾਂ ਕਹੀ ਜਾਂਦੇ ਆ।
ਮੰਗ ਕੇ ਮੰਗ ਮੁੰਗ ਕੇ ਨਹੀਂ, ਡਿਮਾਂਡ ਨਹੀਂ ਕੋਈ ਰੱਖੀ।
ਤੇ ਅਸੀਂ ਭਰਾ ਜੀ, ਅਸੀਂ ਵੀ ਨਹੀਂ ਪਹਿਲਾਂ ਪੈਸੇ ਪੂਸੇ ਮੂੰਹੋਂ ਮੰਗੇ ਗਏ ਕਦੀ ਕਿਸੇ ਤੋਂ।
ਕਦੇ ਨਹੀਂ ਗਏ ਭਰਾ।
ਜੋ ਪਾਰਟੀਸਪੇਟ 'ਚ ਹਿੱਸਾ ਆਉਂਦਾ ਸੀ ਉਹੀ ਲਈਦਾ ਸੀ। ਕਈ ਥਾਈਂ ਹੜਦਾ ਇਦਾਂ ਵੀ ਹੁੰਦਾ ਰਿਹਾ ਵਾ, ਅਸੀਂ ਬੰਦੇ ਸੱਦੇ ਹੁੰਦੇ ਸੀ, ਸਾਨੂੰ ਮਗਰੋਂ ਕੱਲਾ ਤੇਲ ਹੀ ਬਚਦਾ ਹੁੰਦਾ ਸੀ, ਕੱਲੇ ਤੇਲ ਦੇ ਪੈਸੇ ਹੀ ਜੇ ਹਰ ਜੀਏ।
ਜੇ ਕੋ ਮੰਗ ਕੇ ਜੇ ਕੋ ਮੰਗੇ ਨਾ ਕਦੀ, ਉਹ ਥੱਲੇ ਕਮੈਂਟ ਕਰ ਦੋ ਭਾਵੇਂ ਵੀ ਯਾਰ ਕੋ ਮੰਗੇ, ਅਸੀਂ ਮੰਗੇ ਹੀ ਨਹੀਂ ਕਿਸੇ ਕੋ,
ਹਾਂ, ਮੰਗੇ ਹੀ ਨਹੀਂ ਕਿਸੇ ਤੋਂ। ਕਈ ਵਾਰੀ ਇਦਾਂ ਹੁੰਦਾ ਹੀ ਰਿਹਾ ਆਪਣੇ ਨਾਲ ਯਾਰ, ਆਪ ਨੂੰ ਕੱਲਾ ਤੇਲ ਦੇ ਪੈਸੇ ਬਚਦੇ ਹੁੰਦੇ ਸੀ ਹਜ਼ਾਰ ਹਜ਼ਾਰ
ਏਦਾਂ ਬਣਾਈਦਾ ਬਲੌਗ।
ਬੜੀ ਵਾਰੀ ਹੋਇਆ, ਬੜੀ ਵਾਰੀ ਹੋਇਆ।
ਜਦੋਂ ਹਰ ਚਾਹੀਦਾ।
ਆਪਾਂ ਟੀਮਾਂ ਨੇ ਜਦੋਂ ਪੈਸੇ ਕੱਢੀ ਦੇ ਆ ਉਦੋਂ ਵੀ।
ਹਾਂ, ਜਦੋਂ ਟੀਮ ਲਈ ਖੇਡੀਦਾ ਫਿਰ ਕੋਈ ਚੱਕਰ ਨਹੀਂ ਹੁੰਦਾ ਨਾ ਇਦਾਂ ਦਾ। ਇਹਦੇ ਬਾਰੇ ਥੋੜਾ ਸੋਚਣਾ ਚਾਹੀਦਾ ਮੇਰੇ ਹਿਸਾਬ ਨਾਲ ਵੀ ਕਿਤੇ ਕਿਸੇ ਹੱਦ ਤੱਕ ਮੰਗੋ, ਪਰ ਥੋੜਾ ਜਾਇਜ਼ ਕਰੋ।
ਅੱਜ ਕੱਲ ਭਲਵਾਨ ਜੀ ਟੀਮਾਂ 'ਚ ਵੀ ਫਰਕ ਹੋ ਗਿਆ ਨਾ, ਬੰਦੇ ਰਹਿ ਗਏ ਘੱਟ, ਟੀਮਾਂ ਕੋ ਬੰਦੇ ਲੈਣੇ ਪੈਂਦੇ ਮੰਗੇ, ਤੇ ਜਿਹੜੇ ਮੰਗੇ ਬੰਦੇ ਲਵਾਂਗੇ ਉਹ ਪੈਸੇ ਮੰਗਦੇ ਫਿਰ।
ਹਾਂ, ਉਹ ਤੇ ਪ੍ਰੋਬਲਮ ਇਹ ਆ ਨਾ ਨੂੰ ਵੀ ਹੁਣ ਗਾੜੀ ਕਮੇਟੀ ਜੇ ਕੋਈ ਨਹੀਂ ਦੇ ਸਕਦੀ ਇੰਨੇ ਤੇ ਫਿਰ ਉਹ ਦੇਣੇ ਕਿੱਥੋਂ ਆ?
ਹਾਂ ਆਹੋ, ਪਰ ਇਹ ਵੀ ਪਲੇਅਰ ਨੂੰ ਅੰਡਰਸਟੈਂਡ, ਪਲੇਅਰ ਦੀ ਗੱਲ ਤੇ ਕਰੇ।
ਫਿਰ ਹਾਂ, ਵੀ ਪਲੇਅਰਾਂ ਦੀ ਗੱਲ ਸਮਝਣੀ ਚਾਹੀਦੀ ਆ।
ਹਾਂ ਹਾਂ,
ਕਈ ਵੇਲੇ ਕਮੇਟੀ ਪਲੇਅਰ ਨੂੰ ਪੈਸੇ ਦਿੰਦੀ ਹੁੰਦੀ ਆ, ਉਹ ਸਿੱਧੀ ਗੱਲ ਕਰੇ ਉਹ ਹੋਰ ਗੱਲ ਹੁੰਦੀ ਆ। ਹੁਣ ਜੋ ਕੋਈ ਤੁਹਾਨੂੰ ਪਲੇਅਰ ਮੈਚ ਕਹਿੰਦੇ ਆ, ਉਹ ਤੋਂ ਵੀ ਤੁਸੀਂ ਕਹਿਣਾ ਮੈਂ ਸ਼ੋਅ ਮੈਚ ਦਾ 30,000 ਲੈਣਾ।
ਨਹੀਂ ਚੰਗੇ ਮੁੰਡੇ ਵੀ ਬੜੇ ਯਾਰ, ਨਹੀਂ ਮੰਗਦੇ ਕੋ, ਬੜੇ ਚੰਗੇ ਸਾਡੇ ਮਾਝੇ 'ਚ ਵੀ ਹੈਗੇ ਆ, ਬਹੁਤ ਚੰਗੇ, ਬਹੁਤ ਚੰਗੇ।
ਹਾਂ, ਕਈ ਖੇਡ ਵੀ ਲੈਂਦੇ, ਕਈ ਮਾਝੇ ਕਈ ਚੰਗੇ ਵੀ ਹੈਗੇ ਜਿਹੜੇ ਖੇਡ ਲੈਂਦੇ, ਤੇ ਕਈ ਜਿਹੜੇ ਹੁਣ ਜਿਹੜੇ ਕਈ ਵਿੱਚ ਉਹ ਮੂੰਹੋਂ ਵੀ ਮੰਗੀ ਜਾਂਦੇ ਆ, ਨਵੇਂ ਵੀ ਪੁਰਾਣੇ ਵੀ ਕਈ ਹੈਗੇ ਆ।
ਮੈਂ ਨਹੀਂ ਮੰਗੇ ਕਦੀ ਕਿਸੇ ਦੇ।
ਇਹ ਨਹੀਂ ਮੰਗੇ, ਜਿਹੜਾ ਇਹਦਾ 1500 ਬਣਦਾ ਜਾਂਦਾ ਉਹ ਵੀ ਕੋਈ ਨਹੀਂ, 1100 ਦੇ ਦਿਓ।
ਇਹਨੂੰ ਪਤਾ ਕਿ ਜੱਫਾ ਮੈਂ ਪਾਉਣਾ ਨਹੀਂ ਹੁੰਦਾ ਤੇ ਜਿੰਨੇ ਮਿਲ ਗਏ ਉਹ ਸਹੀ ਆ।
ਹਾਂ ਹਾਂ, ਥੋੜਾ ਵਾ 4000 ਉਹਦਾ ਇੱਕ ਜੱਫੇ ਦਾ।
ਇੱਕ ਅੱਧਾ ਕਦੇ ਫੜਨਾ ਮੱਸਿਆ ਦੀ ਮੱਸਿਆ। ਉਹ ਇਹ ਨਹੀਂ ਪੁੱਤ ਕਹੀਦਾ ਚਾਚੂ।
ਹਾਂਜੀ,
ਤੋਤੇ ਨੇ ਤੈਨੂੰ
ਕੀ ਕਿਹਾ ਸੀ?
ਡੋਗੀ।
ਡੋਗੀ।
ਕੀ ਕਿਹਾ?
ਸੁਮਨ, ਤੁਸੀਂ ਨੱਚੇ ਨਹੀਂ ਪਾਪਾ ਨਾਲ, ਤੁਹਾਨੂੰ ਕਿਹਾ ਨੱਚੋ, ਸੰਗੀ ਜਾਂਦੇ ਹੋ। ਭੰਗੜਾ ਨਹੀਂ ਪਾਇਆ? ਨਹੀਂ ਨੱਚਣਾ? ਇੱਧਰ ਚਲੋ ਵੀ ਰਿਬਨ ਕੱਟਿਆ ਜਾ ਰਿਹਾ ਹੈ।
ਓਏ ਅਨੂ ਆਊਗੀ ਵਾਰੀ।
ਸ਼ੇਰਾ ਚੱਲ ਜਾਣਾ ਤੂੰ ਵੀ ਨਾਲ।
ਆ ਇੱਧਰ ਕਰਿਓ ਮਾੜੀ।
ਨਾਲ ਚੱਲ ਜਾਣਾ ਸੀ ਰਿਬਨ ਕਟਾਈ ਦੇ।
ਵਿਚਾਰੇ ਤਰਸਣ ਡੇ ਰਿਬਨ।
ਅਨੂ, ਰਿਬਨ ਕੀ ਕੀ ਹੈ? ਰਿਬਨ ਕੱਟਣ ਤਰਸਣ ਦੇ, ਕਹਿ ਮੈਂ ਆਪ ਨਹੀਂ ਕਰਾਉਣ ਦਿਆਂ।
ਤੇ ਮੰਮਾ ਅੱਗੇ ਆਪਾਂ ਹੀ ਹੋਈਦਾ।
ਆਪ ਨਹੀਂ, ਉਹਨੂੰ ਕਹਿ ਮੈਂ ਅੱਗੇ ਹੋਈਦਾ ਕਹਿ। ਨਹੀਂ ਅਨੂ, ਉਦਾਂ ਵੈਸੇ ਕਰੀਏ ਹੁਣ ਥੋੜਾ ਜਿਹਾ ਵਿਆਹ ਬਾਰੇ ਸੋਚੀਏ, ਵਿਆਹ ਬਾਰੇ ਸੋਚੀਏ ਥੋੜਾ ਜਿਹਾ।
ਆ ਸੋਚਣ ਡਿਆ ਪਏ ਅੱਜ ਮੈਂ 5 ਸਾਲਾਂ ਨੂੰ ਕਰਾ।
ਕਿੰਨੇ ਨੂੰ?
ਅੱਜ ਸੋਚਾਂਗੇ 5 ਸਾਲਾਂ ਨੂੰ ਹੋਊਗਾ।
ਬਾਅਦ 'ਚ ਤੂੰ ਮੱਖੀ ਆ ਕਦੇ? ਤੂੰ ਮੱਖੀ ਆ?
ਹੋ ਜਾਊਗਾ।
ਬਾਅਦ ਚੋਂ ਨਹੀਂ ਹੋਣਾ।
ਭਾਈ ਨਹੀਂ ਮੈਂ ਬਣ ਸਕਦਾ।
ਹਾਂ।
ਬਾਕੀ ਸਾਡੇ ਗੁਰੂ ਆ, ਸਾਡੇ ਪੀਰ ਆ।
ਉਹਨੇ ਕਰਾ ਹੀ ਲੈਣਾ, ਮੈਂ 50 ਜਾ ਕੇ ਕਰਾ ਲੇ।
ਫਿਰ ਉਹਨਾਂ ਨੂੰ ਫੋਲੋ ਕਰ ਰਹੇ ਨਾ, ਸਾਡੇ ਗੁਰੂ ਆ ਉਹ।
ਮੱਖੀ ਨੂੰ ਫੋਲੋ ਕਰ ਰਿਹਾ ਹੁੰਦਾ ਮੈਂ। ਵਾਹਿਗੁਰੂ ਮਿਹਰ ਕਰੇ ਭਰਾ, ਇਹ ਕਰਾ ਲਾ, ਇਹ ਕਰਾਉਣਾ ਹੀ ਪੈਣਾ, ਜੋ ਮਰਜ਼ੀ ਕਹੀ ਆ। ਤੈਨੂੰ ਅਜੇ ਇਹਨੂੰ ਐਸ਼ ਪ੍ਰਸਤੀ ਦਿਖਦੀ ਆ ਵੀ ਐਸ਼ ਪ੍ਰਸਤੀ ਮੇਰੀ ਬੰਦ ਹੋ ਜਾਣੀ ਆ। ਨਹੀਂ ਜੱਸਿਆ, ਮੇਨ ਗੱਲ ਇਹੋ ਹੀ ਹੈ ਨਾ।
ਆਹ ਵੇਖੋ, ਆਹ ਮੇਰੀ ਲਾਈਨ ਵਾਲੇ ਬੰਦੇ ਹੋ।
ਇਹਨੂੰ ਕਿ ਵੀ ਮੇਰੀ ਐਸ਼ ਪ੍ਰਸਤੀ ਬੰਦ ਹੋ ਜਾਣੀ ਆ, ਗੱਲ ਬਾਤ ਇਹੋ ਹੀ ਆ। ਉਹ ਤੈਨੂੰ ਲੱਭਣ ਦੇ ਮਾਮਾ ਵੇਟਰ।
ਉਹ ਮੈਂ ਹੈਡ ਆ ਦੋਨਾਂ ਦਾ।
ਵੇਟਰ ਲੱਭਣ ਡਿਆ ਸੀ। ਉਹ ਦੂਜਾ ਸੁਮਨ ਕਹੀ ਨਾ ਬਾਜੂ ਕੀ ਹੋਇਆ?
ਉਹਨੇ ਕਿਹਾ ਬਾਜੂ ਚੋਹਲਾ ਸਾਹਿਬ ਨੇ।
ਤੁਸੀਂ ਫਤਿਹ ਸਾਂਝੀ ਕਰਤੀ?
ਖਲੋ ਕੇ ਕਰਨ ਲੱਗਾ ਸੀ, ਖਲੋ ਕੇ।
ਖਲੋ ਕੇ ਕਰਦੇ ਕਰੀ ਫਤਿਹ ਸਾਂਝੀ। ਸਟੇਜ ਸੈਕਟਰੀ ਨੇ ਨਾਂ ਲਿਆ ਮੁੰਡੇ ਦਾ। ਇਹ ਜੱਸਾ ਵਜ਼ੀਰ ਭੁੱਲਰ ਦਾ ਵੀ ਆ ਪਹੁੰਚਾ ਆ। ਉਹਨੂੰ ਜੱਸੇ ਦੇ ਪਿੰਡ ਤੇਰੇ ਮੈਚ ਕਿੰਨੀ ਤਰੀਕ ਨੂੰ ਆ?
7 ਤਰੀਕ ਨੂੰ ਭਲਵਾਨ।
7 ਦਸੰਬਰ।
ਦਸੰਬਰ ਨੂੰ।
ਤਾਂ 7 ਦਸੰਬਰ ਨੂੰ ਨਿਊਜ਼ੀਲੈਂਡ ਕੱਪ ਹੈ ਨਾ, ਵਰਲਡ ਕੱਪ।
ਹਾਂਜੀ, ਹਾਂਜੀ।
ਤੇ ਪਿੰਡ ਮੁੰਡੇ ਦੇ ਮੈਚ ਆ ਜੀ 7 ਤਰੀਕ ਨੂੰ, ਸਾਰੇ ਜਣੇ ਜਰੂਰ ਲਾਈਵ ਦੇਖਿਓ ਜਿਹੜੇ ਬਾਹਰ ਬੈਠੇ ਆ। ਜਿਹੜੇ ਇੰਡੀਆ ਆ, ਉਹਨਾਂ ਲਈ ਇਹ ਵਰਲਡ ਕੱਪ ਹੀ ਆ ਵੀ।
ਸਹੀ ਗੱਲ।
ਸਾਡੀ ਟੀਮ ਲਈ ਵਰਲਡ ਕੱਪ ਹੀ ਆ। ਮਾਂ ਕਿਤੇ ਸਾਂ ਸਮਾਈ ਮੈਚ ਆਉਂਦਾ ਤੇ ਟੀਮ ਸਾਡੀ ਵੇਖੋ ਹੁਣ ਕੀ ਬਣਦਾ। ਜ਼ੋਰ ਮਾਰੂਗੀ ਉਦਣ, ਜਿੱਤੂਗੀ, ਕੋਸ਼ਿਸ਼ ਪੂਰੀ ਹੋਊਗੀ।
ਆਪੇ ਉਡਾਈ ਜਾਓ ਮਜ਼ਾਕ।
ਤੇ ਫਿਰ ਕੀ ਆ, ਇਹਨਾਂ ਨੂੰ ਕਿ ਲੱਗੂਗੀ ਕਿਤੇ, ਉਹ ਕਰਕੇ ਵਿਖਾਉਣਗੇ।
ਬਣਾਈ ਆ ਭਲਵਾਨ ਜੀ, ਵਧੀਆ ਬਣਾਈ ਟੀਮ ਭਲਵਾਨ ਜੀ।
ਟੀਮ ਵਧੀਆ ਵਾ, ਕਰਕੇ ਦਿਖਾਓਗੇ ਉਦਣ ਕੁਝ? ਤੋਦਾ ਤੇਰੇ ਵਾਲੀ ਕਸਰ ਆ, ਇੱਕ ਦੀ ਬੂਥੇ ਤੇ ਮਾਰਿਆਗਾ ਚਪੇੜ ਤੇ ਰੇਡਰ ਪਾ ਦੇ ਲੰਮੇ।
7 ਦੇ 2 ਹਫ਼ਤਿਆਂ ਨੂੰ ਆ ਕੱਲ ਮੈਚ ਇੱਕ।
ਚੱਲ ਕੱਲ ਵਾਲੇ ਦੀ ਆਪਾਂ ਗੱਲ ਕਰ ਲਈ ਵਲੌਗ 'ਚ, 7 ਤਰੀਕ ਲਈ ਦੱਸ ਦਈਏ।
ਫਿਰ ਤੋਦਾ ਆਂਦਾ ਮੇਰੇ ਪਹਿਲੇ ਮੈਚ ਲਈ।
ਸਾਰੇ ਜਣੇ ਪਹੁੰਚਿਓ, ਸਾਡੀ ਟੀਮ ਦਾ ਹੌਸਲਾ ਅਫਜ਼ਾਈ ਕਰਨ ਲਈ।
ਪਹਿਲਾਂ ਕਹਿ ਤਾ ਤੋਦੇ ਨੇ ਚਾਰ ਜੱਫੇ ਆਂਦਾ ਲੈ ਲਓ ਮੇਰੇ।
ਬਸ ਠੀਕ ਆ, ਪਹਿਲੇ ਦੀ ਬਾਅਦ ਚੋਂ ਨਹੀਂ।
ਬਾਅਦ ਚ ਕੋਈ ਲੋੜ ਨਹੀਂ ਆ।
ਹਾਂ, ਸਾਡੀ ਟੀਮ ਦੀ ਹੌਸਲਾ ਅਫਜ਼ਾਈ ਕਰਨ ਲਈ ਪਹੁੰਚਿਓ, ਤੁਹਾਨੂੰ ਪਹਿਲਾਂ ਦੱਸਤਾ, 7 ਦਸੰਬਰ ਵਜ਼ੀਰ ਭੁੱਲਰ।
ਨਹੀਂ ਜੀ, ਬਸ ਜੀ।
ਤੇ ਆਪਣਾ ਅਨੂ, ਇੱਕ ਆਪਣਾ ਮੈਚ ਕੱਲ ਨੂੰ, ਉਸ ਤੋਂ ਬਾਅਦ ਕਦੋਂ ਮੈਚ ਆ?
ਉਸ ਤੋਂ ਬਾਅਦ ਆਪਾਂ 2 ਹਫ਼ਤੇ ਪਲੇਅਰਾਂ ਨੂੰ ਰੈਸਟ ਦਈ ਦੀ ਭਲਵਾਨ ਜੀ, ਜ਼ੋਰ ਲੱਗ ਜਾਂਦਾ ਜ਼ਿਆਦਾ।
ਅੱਛਾ, ਅੱਛਾ, ਠੀਕ ਆ।
ਤੇ ਫਿਰ 2 ਹਫ਼ਤਿਆਂ ਬਾਅਦ ਆਪਣੇ ਕੋਲ 7 ਤਰੀਕ ਨੂੰ ਮੈਚ ਆ।
7 ਨੂੰ?
7 ਤੋਂ ਬਾਅਦ ਫਿਰ 11 ਨੂੰ ਹੈਗਾ, ਫਿਰ 17 ਨੂੰ ਹੈਗਾ। ਮਤਲਬ ਰੈਸਟ ਦੇ ਦੇ ਕੇ ਮੈਚ ਖੇਡੀ ਦੇ ਕੰਟੀਨਿਊ।
ਰੈਸਟ ਦੇ ਕੇ ਕਿ ਆਉਂਦਾ ਹੀ ਇਦਾਂ ਵਾ, ਮਿਲਦਾ ਹੀ ਇੱਕ ਅੱਧਾ ਮੈਚ ਕਦੇ?
ਦਈ ਦੀ ਭਲਵਾਨ ਜੀ।
ਨਹੀਂ ਨਹੀਂ, ਰੈਸਟ ਦਈ ਦੀ, ਹਾਂਜੀ।
ਹੈਂ?
ਜਨਵਰੀ ਸੀਜ਼ਨ ਭਾਰਾ ਵਾ। ਰੈਸਟ ਹੋ ਗਈ ਐ।
2-3 ਹਫ਼ਤਿਆਂ ਦੀ ਹੋ ਗਈ ਹੁਣ, ਗਾਂਹ ਗਾਂਹ
ਕੈਂਪ ਲਾਏ, ਕੈਂਪ।
ਕੈਂਪ ਲੱਗ, ਕੈਂਪ ਚੱਲਣ ਡਿਆ ਵਾ।
ਅਗਲੇ ਮਹੀਨੇ ਚੋਹਲੇ ਕੈਂਪ ਨਹੀਂ ਚੱਲਣਾ ਆਪਣਾ?
ਲਾ ਦਈਏ ਕੈਂਪ ਚੋਹਲੇ?
ਕੈਂਪ ਚੋਹਲੇ ਲਾ ਦੇਣਾ।
ਬੰਦੇ ਫਿੱਟ ਕਰਨੇ ਪੈਣੇ ਆ। 2 ਮਹੀਨੇ, ਫਰਵਰੀ ਤੱਕ ਜਿਹੜਾ ਐ ਪੂਰੀ ਟੀਮ ਸੈੱਟ ਹੋ ਜੇ।
ਫਰਵਰੀ ਮਾਰਚ ਤੇ ਕੱਪ ਹੀ ਕੱਪ ਫੇਰ।
ਕਾਰਡ ਛਪਾਇਆ ਆਪਾਂ, ਵੇਖ ਲਾ, ਸਪੈਸ਼ਲ ਬਣਾਏ ਆ। ਤੂੰ ਵੀ ਬਣਾਏ ਏਦਾਂ? ਤੂੰ ਵੀ ਨਾਲ ਹੀ ਬਣਾਏ। ਬੱਲੇ, ਕੀ ਲਿਖਾਇਆ ਉੱਤੇ? ਲੜਾਕੂ ਜਹਾਜ਼। ਅਨੂ ਬੁੱਢਾ ਤੇ ਲੜਾਕੂ ਜਹਾਜ਼।
ਨਹੀਂ, ਲੜਾਕੂ ਜਹਾਜ਼ ਨਹੀਂ।
ਕਰਨ ਔਜਲਾ।
ਉਹ ਨਹੀਂ ਲਾਈਕ ਕਰਦੇ। ਹਾਂਜੀ ਹਾਂਜੀ, ਉਰਫ ਕਰਨ ਔਜਲਾ।
ਹੈਂ? ਕਰਨ ਔਜਲਾ। ਮੁੰਡੇ ਨੂੰ ਕਹਿੰਦੇ ਕਰਨ ਔਜਲਾ ਆਂਹਦੇ ਕਬੱਡੀ ਦਾ। ਖਿਤਾਬ ਵੇਖ ਲਾ ਕਰ ਕੀਤਾ। ਇਹ ਕੱਲੇ ਵਾਲਾਂ ਦੀ ਕਸਰ ਆ, ਜੇ ਨਾ ਉੱਡਦੇ ਤੇ ਉਦਾਂ ਕਰਨ ਔਜਲਾ ਸੀ। ਥੋੜ੍ਹਾ ਜਿਹਾ ਨੱਕ ਵੱਡਾ ਹੁੰਦਾ। ਬਾਕੀ ਕਰਨ ਔਜਲਾ ਹੀ ਆ।
ਬਾਕੀ ਮਤਲਬ ਗਰੀਬਾਂ ਦਾ ਕਰਨ ਔਜਲਾ।
ਗਰੀਬਾਂ ਦਾ ਕਰਨ ਔਜਲਾ। ਇੱਧਰ ਵੇਖ ਲਓ ਮੁੰਡਾ ਲੈ ਹੋਰ ਕੁਝ ਲੈ ਆਇਆ ਜੇ ਹੁਣ। ਆ ਪਹਿਲਾਂ ਪੈਨਸਲਾਂ ਲੈ ਕੇ ਆਇਆ, ਹੁਣ ਇੱਧਰ ਇਹ ਕੀ ਲੈ ਆਂਦਾ ਸੁਖਮਨ? ਉਹ ਨਹੀਂ ਲੈ ਕੇ ਆਏ, ਉਹੀ ਲੈ ਆਉਂਦੇ ਸੇਮ।
ਪਲੇ ਸ਼ਾਟ ਕੀ ਹੁੰਦੇ?
ਉਹ ਲੈ ਆਈ ਇਹ ਉਹਦੀ ਗੂੰਦ ਜਿਹੀ ਬਣ ਜਾਂਦੀ ਜਿਹੜੀ ਇਕੱਠੀ ਜਿਹੀ।
ਲੰਘ ਲੈਣ ਦੇ ਉਹਨੂੰ।
ਆ ਜਾਓ ਬਾਈ ਜੀ, ਪ੍ਰੀ ਵੈਡਿੰਗ, ਪ੍ਰੀ ਵੈਡਿੰਗ।
ਸਾਡੀ ਟੀਮ 'ਚ ਇੱਕ ਬੰਦਾ ਨਵਾਂ ਲੱਭਾ, ਕਹਿੰਦੇ ਇਹਦੇ 'ਚ ਗੁਣ ਆ ਇੱਕ।
ਨਹੀਂ ਨਹੀਂ ਭਲਵਾਨ ਜੀ, ਕੋਈ
ਚੱਲ ਹੁਣ। ਮਿਮਿਕਰੀ ਆ।
ਮਿਮਿਕਰੀ। ਚੱਲ ਚੱਲ, ਕੁਛ ਨਹੀਂ ਦਾ ਮਾੜਾ ਡਾਇਲੌਗ ਕਿੱਦਾਂ? ਹੈਂ?
ਚੱਲ ਜਾਨੀ।
ਉਹ ਤਾਂ ਲਸ਼ਕਾਰੇ ਤੋਂ ਆਇਆ ਵਾ।
ਲਿਸ਼ਕਾਰਾ, ਚੱਲ।
ਚੱਲ ਹੁਣ। ਨਹੀਂ ਨਹੀਂ ਭਲਵਾਨ, ਮੈਂ ਤੇ ਐਵੇਂ ਸਹੀ ਦੇ।
ਜਾਨੀ ਸੁਣਾ ਦੇ, ਕੋਈ ਨਹੀਂ ਆ।
ਬੁਰੇ ਲੱਗੀਦਾ, ਸੁਣਾ ਦੇ ਚੱਲ।
ਹਾਂ, ਬੁਰੇ ਲੱਗੀਦਾ। ਫਿਰ ਕੀ ਆ?
ਨਹੀਂ ਭਲਵਾਨ ਜੀ,
ਆਉਂਦੀ ਕਿਉਂ ਨਹੀਂ?
ਇਹ ਤੇ ਕਹਿੰਦਾ ਵੀ ਵੀਡੀਓ ਕੈਮਰਾ ਸੀਕ੍ਰੇਟ ਲਾ ਦਿਓ ਮੇਰੇ ਤੇ, ਜਦੋਂ ਮੈਂ ਬੋਲੂੰਗਾ ਉਦੋਂ ਰਿਕਾਰਡ ਕਰ ਲਿਓ।
ਓਕੇ।
ਹੁਣ ਕਲਾਕਾਰੀ ਵਿਖਾ ਵੀ ਨਾ ਕਿਸੇ ਨੂੰ। ਆਹੋ, ਇੱਥੇ ਵੇਖੀ ਆ, ਜੇ ਤੇ ਗਾਂਹ ਜਾਣਾ, ਉਹ ਨਾ ਵਿਖਾਉਣ ਦਿਓ ਮੈਨੂੰ। ਹੁਣ ਗਾਂਹ ਤੈਨੂੰ ਕਿੱਥੇ ਭੇਜ, ਫੈਸ਼ਨ ਟੀਵੀ ਤੇ ਭੇਜ।
ਚੱਲ।
ਜਾਨੀ।
ਉਹ ਜਾਨੀ ਵਾਲਾ ਇੱਕ ਸੁਣਾ ਦੇ ਬਸ ਛੋਟਾ।
ਆਹੋ।
ਨਹੀਂ, ਨਹੀਂ।
ਉਹ ਵੀਡੀਓ ਖਰਾਬ ਹੋਣੀ ਸਾਰੀ, ਨਹੀਂ ਤੇ ਸਾਰੀ ਵੀਡੀਓ ਖਰਾਬ ਹੋਣੀ।
ਨਹੀਂ ਭਲਵਾਨ ਜੀ, ਆਉਂਦੀ ਨਹੀਂ, ਆਉਂਦੀ ਜਦੋਂ ਮੈਂ ਬੋਲਣਾ। ਉਹ ਜਾ ਜਾ।
ਆਉਂਦੀ ਨਹੀਂ ਤੈਨੂੰ।
ਆ ਮੈਂ ਟੇਬਲ ਮਿੱਠੇ ਦੇ ਦੁਆਲੇ ਹੋਏ ਸਾਰੇ ਖਾਂਦੇ ਆ। ਟੇਬਲ ਵੇਖੋ ਸਜਾਇਆ, ਜਿਵੇਂ ਮੀਟਿੰਗ, ਵਰਲਡ ਫੈਡਰੇਸ਼ਨ ਦੀ ਮੀਟਿੰਗ ਹੋਣ ਲੱਗੀ ਹੁੰਦੀ ਹੈ।
ਫੈਡਰੇਸ਼ਨ ਦੀ ਮੀਟਿੰਗ ਹੀ, ਟੀਮ ਨਹੀਂ ਚੱਲਣੀ। ਜੱਜ ਆਏ ਜੱਜ।
ਟੀਮ ਨਹੀਂ ਚੱਲਣ ਡਈ, ਕਿਉਂ ਕਿਸੇ ਤਰ੍ਹਾਂ ਚਲਾਈਏ।
ਮੀਟਿੰਗ ਹੀ ਹੋਣ ਡਈ ਆ।
ਪ੍ਰਦਰਸ਼ਨ ਮੇਰੇ ਵੀਰ ਵਧਾਓ ਥੋੜ੍ਹਾ, ਵਧੀਆ ਕਰੋ, ਟੀਮ ਆਪੇ ਚੱਲ ਪੈਣੀ ਆ। ਇਹ ਹੁਣ ਅਨੂ ਦੱਸੂਗਾ। ਮੈਂ ਪ੍ਰਦਰਸ਼ਨ ਥੋੜ੍ਹਾ ਸਹੀ ਕਰੋ।
ਬਸ ਇੱਕ ਪ੍ਰਦਰਸ਼ਨ ਦੀ ਕਮੀ ਆ।
ਪ੍ਰਦਰਸ਼ਨ ਦੀ ਕਮੀ ਆ।
ਕਹਿਣ ਲੱਗ ਪਏ ਤੁਹਾਡੇ ਕੋਲ ਬੰਦੇ ਤੇ ਨਹੀਂ ਕਹਿੰਦੇ।
ਹੈਂ?
ਕਹਿੰਦੇ ਤੁਹਾਡੇ ਕੋਲ ਬੰਦੇ ਕਿਹੜੇ ਆ?
ਮੈਂ ਕਹਿੰਦਾ ਨਾ, ਸਾਡੇ ਕੋਲ ਕਿਹੜੀਆਂ ਡਾਂਸਰਾਂ ਭਰਾਵਾ, ਬੰਦੇ
ਬੰਦੇ ਹੀ ਆ। ਕਮੇਟੀ ਵਾਲੇ ਆਂਹਦੇ ਆ।
ਆਹੋ।
ਚੱਲ ਕੋਈ ਨਹੀਂ, ਕਹੋ।
ਫੋਟੋਆਂ ਪਾਓ, ਫੋਟੋਆਂ।
ਜੇ ਫੋਟੋ ਪਾਈਏ ਉਹ ਕਹਿੰਦੇ ਨੇ ਪਲੇਅਰ ਕਿਹੜਾ ਵਧੀਆ ਇਹਨਾਂ 'ਚ। ਕੋਈ ਨਹੀਂ, ਇੱਕ ਦਿਨ ਆਊਗਾ ਵਧੀਆ।
ਜੱਸੇ ਦੀ ਫੋਟੋ ਪਾਉਂਦੇ ਆ, ਜਵਾਬ ਦੇ ਦਿੰਦੇ ਸਾਈ ਦੇ।
ਕੋਈ ਗੱਲ ਨਹੀਂ, ਹੋਵਾਂਗੇ ਫਿੱਟ।
ਤੇਰੀ ਦਾ ਵੀ ਇਹੋ ਹਾਲ ਆ।
ਸਾਡੀ ਟੀਮ 'ਚ ਬੰਦੇ 20 20 ਟੱਚ, 25 25 ਲੈਣ ਵਾਲੇ ਵੀ ਹੈਗੇ ਆ, ਜੱਫੇ ਭਾਵੇਂ ਇੱਕ ਹੋਣਾ।
ਇਧਰ ਮੇਰੇ ਵੱਲ ਕਰੀ ਭਲਵਾਨਾ ਮਾੜਾ ਜਿਹਾ। ਇਹ ਨਾ ਮੇਰੇ ਕੰਨ 'ਚ, ਇਧਰ ਆਂਹਦਾ ਜੱਸੇ ਦੀ ਫੋਟੋ ਭੇਜ ਦੇ ਤੇ ਸਾਈ ਵਾਲੇ ਜਵਾਬ ਦੇ ਤੇ ਮੈਂ ਹਾਲ ਤੇਰਾ ਵੀ ਇਹੋ ਹੀ ਆ।
ਹਾਂ।
ਜਲੇਬੀ ਭਾਈ। ਮੇਰੀ ਵੀ ਕਦੀ ਭੇਜੀ ਨਹੀਂ ਤੇ ਮੈਂ ਐਵੇਂ ਮਾਰੀ ਜਾਵਾਂ ਝੂਠ।
ਤਾਂ ਹੀ ਉਹਨੇ ਭੇਜੀ, ਮੈਨੂੰ ਪਤਾ ਤੇਰੀ।
ਆਹੋ, ਤੂੰ ਸਾਡਾ ਵਿਆਹਾਂ ਦੇ ਕਾਰਡ ਭੇਜੀ ਜਾਂਦਾ ਵਾ ਉੱਥੇ ਗਰੁੱਪ 'ਚ ਤੇ ਸਾਈਆਂ ਕਿਹਨੇ ਭੇਜਣੀਆਂ ਪਹਿਲਾਂ ਮੈਨੂੰ ਇਹ ਦੱਸ।
ਵਿਆਹ ਕਿਤੇ ਕਹਿ ਦੇਣਾ, ਵਿਆਹ ਤੇ ਆਇਓ।
ਆਹੋ, ਕਾਰਡ ਭੇਜ ਦਿੰਦਾ ਸਾਈ ਦੇ ਜਗ੍ਹਾ।
ਸੁਖਮਨ ਚੱਲੀਏ ਇੱਧਰ। ਸੁਖਮਨ ਨੇ ਆ ਲੈ ਲੈ ਕੇ ਬਣਾਣੀ ਆ। ਕੀ ਆ, ਜਲੇਬੀ ਖਾਂਦੇ ਆ ਸੁਖਮਨ, ਖਾ ਲਓ, ਚਲੋ ਖਾ ਲਓ।
ਕੜਾਹ ਦੇ ਪਾ ਕੇ ਖੜੀਏ।